ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਪੰਜਾਬੀ ਗੀਤਾਂ ਵਿੱਚ ਕੰਮ ਕਰਦੀ ਮਾਡਲ ਹਿਮਾਂਸ਼ੀ ਖੁਰਾਣਾ ਨੂੰ ਤਾਂ ਲਗਭਗ ਹਰ ਇੱਕ ਪੰਜਾਬੀ ਹੀ ਜਾਣਦਾ ਹੈ। ਤਾਂ ਬੀਤੇ ਦਿਨੀ ਹਿਮਾਂਸ਼ੀ ਖੁਰਾਣਾ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਸਟੋਰੀ ਲਾਈ ਹੈ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਕਿ ਇੱਕ ਘਟੀਆ ਕਿਸਮ ਦਾ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ ਤੇ ਇਸ ਗੱਲ ਦਾ ਦਾਅਵਾ ਕਰਦਾ ਹੈ ਕਿ ਮੈਂ ਸਾਰਿਆਂ ਨੂੰ ਕੰਮ ਦੇਵਾਂਗਾ ਅਤੇ ਉਹ ਇਨਸਾਨ ਸਾਰੇ ਸਿੰਗਰਾਂ ਜਾਂ ਕਲਾਕਾਰਾਂ ਦੀ ਕਿਸੇ ਵੀ ਜਾਣਕਾਰੀ ਦੀ ਗਲਤ ਵਰਤੋਂ ਕਰਦਾ ਹੈ ਅਤੇ ਇੰਡਸਟਰੀ ਦੇ ਵਿੱਚ ਆਉਣ ਵਾਲੀਆਂ ਨਵੀਆਂ ਕੁੜੀਆਂ ਨੂੰ ਫਿਲਮਾਂ ਅਤੇ ਗੀਤਾਂ ਦਾ ਲਾਲਚ ਦੇ ਕੇ ਉਹਨਾਂ ਨਾਲ ਗਲਤ ਕੰਮ ਵੀ ਕਰਦਾ ਹੈ। ਅਤੇ ਇਸ ਪੋਸਟ ਦੇ ਵਿੱਚ ਹਿਮਾਂਸ਼ੀ ਖੁਰਾਣਾ ਕਹਿ ਰਹੀ ਹੈ ਕਿ ਮੈਂ ਇਸ ਨੂੰ ਲੱਖ ਵਾਰ ਇਗਨੋਰ ਕੀਤਾ ਪਰ ਇਹ ਨਹੀਂ ਸੁਧਰਿਆ ਅਤੇ ਮੇਰੇ 10-10 ਲੱਖ ਰੁਪਏ ਉਧਾਰ ਵੀ ਦਿੱਤੇ ਹੋਏ ਨੇ, ਉਹ ਵੀ ਹਜੇ ਤੱਕ ਵਾਪਸ ਨਹੀਂ ਕੀਤੇ ਅਤੇ ਕਿਹਾ ਹੈ ਕਿ ਜਦੋਂ ਤੂੰ ਲੰਡਨ ਦੇ ਵਿੱਚ ਫਸਿਆ ਹੋਇਆ ਸੀ ਤਾਂ ਤੇਰੀ ਮੈਂ ਹੈਲਪ ਕੀਤੀ ਸੀ। ਪਰ ਦੋਸਤੋ, ਹਿਮਾਂਸ਼ੀ ਖੁਰਾਣਾ ਨੇ ਆਪਣੀ ਇਸ ਪੋਸਟ ਦੇ ਵਿੱਚ ਉਸ ਇਨਸਾਨ ਦਾ ਨਾਮ ਨਹੀਂ ਲਿਆ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ ਅਤੇ ਕੌਣ ਹੋ ਸਕਦਾ ਹੈ ਉਹ ਇਨਸਾਨ, ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।